Federation of Arhati Association ਦੇ ਪੰਜਾਬ ਪ੍ਰਧਾਨ Vijay Kalra ਦਾ ਵੱਡਾ ਐਲਾਨ, 17 ਜੂਨ ਨੂੰ Barnala Sangrur ਮੁੱਖ ਮਾਰਗ ਕਰਾਂਗੇ ਮੁਕੰਮਲ ਜਾਮ। ਲਗਾਤਾਰ ਪਿਛਲੇ 10 ਦਿਨਾਂ ਤੋਂ ਆੜ੍ਹਤੀਆਂ ਦੀ ਚੱਲ ਰਹੀ ਹੜਤਾਲ ਤੋਂ ਬਾਅਦ ਜਿੱਥੇ ਮੁੱਖ ਮੰਤਰੀ ਨਾਲ ਮੀਟਿੰਗ ਵੀ ਬੇਸਿੱਟਾ ਰਹੀ, ਉੱਥੇ ਅੱਜ ਆੜ੍ਹਤੀਆਂ ਐਸੋਸੀਏਸ਼ਨ ਦੇ ਪ੍ਰਧਾਨ Vijay Kalra ਨੇ ਵੱਡਾ ਐਲਾਨ ਕਰਦੇ ਹੋਏ ਕਿਹਾ ਹੈ ਕਿ ਆਉਣ ਵਾਲੀ 17 ਤਾਰੀਖ ਨੂੰ Barnala Sangrur ਹਾਈਵੇ ਕੀਤਾ ਜਾਵੇਗਾ ਮੁਕੰਮਲ ਤੌਰ ਤੇ ਜਾਮ। ਤੁਹਾਨੂੰ ਦੱਸ ਦਈਏ ਕਿ ਪੂਰੇ ਸੂਬੇ ਭਰ ਦੇ ਵਿੱਚ ਆੜ੍ਹਤੀਏ ਅਣਮਿੱਥੇ ਸਮੇਂ ਲਈ ਹੜਤਾਲ ਤੇ ਹਨ। ਆੜ੍ਹਤੀਆਂ ਵੱਲੋਂ ਪੰਜਾਬ ਸਰਕਾਰ ਦਾ ਵਿਰੋਧ ਕੀਤਾ ਜਾ ਰਿਹਾ ਹੈ, ਕਿਉਂਕਿ ਪੰਜਾਬ ਸਰਕਾਰ ਵੱਲੋਂ ਮੂੰਗੀ ਦੀ ਖਰੀਦ ਸਿੱਧੀ ਕੀਤੀ ਜਾ ਰਹੀ ਹੈ ਅਤੇ ਆੜ੍ਹਤੀਆਂ ਨੂੰ ਇਸ ਵਾਰ ਆੜ੍ਹਤ ਨਹੀਂ ਮਿਲ ਰਹੀ, ਜਿਸ ਦੇ ਰੋਸ ਵਜੋਂ ਹੜਤਾਲ ਤੇ ਗਏ ਹਨ ਆੜ੍ਹਤੀ।
ਪਿਛਲੇ ਸਮੇਂ 'ਚ ਜਦੋਂ ਮੋਦੀ ਸਰਕਾਰ ਨੇ ਕਾਲੇ ਕਾਨੂੰਨ ਲਿਆਂਦੇ ਸੀ, ਕਿਸਾਨ ਜਥੇਬੰਦੀਆਂ ਨੇ, ਪੰਜਾਬ ਦੇ ਆੜ੍ਹਤੀਆਂ ਨੇ ਵਿਰੋਧ ਕੀਤਾ ਸੀ, ਪੂਰੇ ਦੇਸ਼ ਦੇ ਨੇ। ਅੱਜ ਉਹਦਾ ਦੂਸਰਾ ਰੂਪ ਸਰਦਾਰ ਭਗਵੰਤ ਸਿੰਘ ਮਾਨ ਜੀ ਕੇਂਦਰ ਦੇ ਇਸ਼ਾਰੇ ਤੇ ਅੱਜ ਮੂੰਗੀ ਦੀ ਆੜ੍ਹਤ ਤੋਂ ਸਾਨੂੰ ਆੜ੍ਹਤੀਆਂ ਨੂੰ ਬਾਹਰ ਕੱਢ ਦਿੱਤਾ ਗਿਆ, ਕੋਆਪਰੇਟਿਵ ਸੁਸਾਇਟੀਆਂ ਨੇ ਖਰੀਦ ਕਰਨ ਦੀ ਉਪਰਾਲਾ ਕੀਤਾ। ਅਸੀਂ ਇਸ ਗੱਲ ਦਾ ਸਵਾਗਤ ਕਰਦੇ ਹਾਂ ਕਿ ਐਮਐਸਪੀ ਤੇ ਫਸਲ ਖਰੀਦੋ, ਕਣਕ ਝੋਨੇ ਛੱਡ ਕੇ, ਪਰ ਆੜ੍ਹਤੀਆਂ ਨੂੰ ਕੁਰਬਾਨ ਕਰਕੇ ਨਾ, ਕੁਰਬਾਨੀ ਦੇ ਕੇ ਨਾ ਕਰੋ। ਪੰਜਾਬ ਸਰਕਾਰ ਨੇ 28 ਤਰੀਕ ਦਾ ਅਸੀਂ ਮੈਮੋਰੰਡਮ ਦਿੱਤਾ ਮੁੱਖ ਮੰਤਰੀ ਸਾਹਿਬ ਨੂੰ, ਪਰ ਅਜੇ ਤੱਕ ਸੁਣਵਾਈ ਨਹੀਂ ਹੋਈ। ਉਹਦੇ ਵਿਰੋਧ 'ਚ ਅੱਜ ਰੋਸ ਰੈਲੀ ਕੀਤੀ ਜਾ ਰਹੀ ਮੋਗੇ 'ਚ ਤੇ ਅਗਲਾ ਸਾਡਾ ਜਿਹੜਾ ਪੜਾਅ ਹੈ ਉਹ Barnala Sangrur road ਜਾਮ ਕਰਦਾ ਤੇ ਪੰਜਾਬ ਸਰਕਾਰ ਦੇ 17 ਤਰੀਕ ਸ਼ੁੱਕਰਵਾਰ।
ਕਿੰਨੀ ਤਰੀਕ ਨੂੰ ਜੀ? ਪੂਰੇ ਪੰਜਾਬ 'ਚ ਸਾਰੇ ਉੱਥੇ?
ਸਾਰੇ ਪੰਜਾਬ ਦਾ ਆੜ੍ਹਤੀਆ ਵਰਗ ਉੱਥੇ ਪਹੁੰਚੇਗਾ, ਮਜ਼ਦੂਰ ਵੀ ਪਹੁੰਚੇਗਾ, ਕਿਸਾਨ ਵੀ ਪਹੁੰਚੇਗਾ। ਭਗਵੰਤ ਮਾਨ ਸਰਕਾਰ ਦੇ ਖਿਲਾਫ ਜਿਹੜੀ Barnala Sangrur road ਹੈ ਉਹ ਜਾਮ ਕੀਤੀ ਜਾਵੇ।
ਮੀਟਿੰਗ 'ਚ ਕੱਲ ਕੀ ਗੱਲ ਹੋਈ ਤੁਹਾਡੀ ਭਗਵੰਤ ਮਾਨ ਸਾਹਿਬ ਹੋਰਾਂ ਨਾਲ?
ਕੁਛ ਵੀ ਨਹੀਂ, ਅਫਸਰ ਕਹਿੰਦੇ 5-7 ਦਿਨ ਦਾ ਟਾਈਮ ਦਿਓ। ਮੂੰਗੀ ਤਾਂ ਇੱਕ ਛੋਟੀ ਜਿਹੀ ਆਈਟਮ ਹੈ, ਸਿਰਫ ਇੱਕ ਬਹਾਨੇਬਾਜ਼ੀ ਕੀਤੀ ਹੈ। ਇਸ ਕਰਕੇ ਮੂੰਗੀ ਤੋਂ ਬਾਅਦ ਮੱਕੀ ਦੀ ਵਾਰੀ ਹੈ, ਫਿਰ ਬਾਸਮਤੀ ਦੀ ਵਾਰੀ ਹੈ। ਸਾਨੂੰ ਲੋਲੀਪੌਪ ਦੇ ਕੇ ਤੋਰਿਆ ਗਿਆ ਜਿਹੜਾ ਸਾਨੂੰ ਪ੍ਰਵਾਨ ਨਹੀਂ।
ਉਹ 17 ਤੋਂ ਬਾਅਦ ਦੀ ਰਣਨੀਤੀ ਉਦੋਂ ਹੀ ਲੱਭੋਗੇ?
ਪਹਿਲੇ 17 ਦੀ ਲੜਾਈ ਲੜੀਏ, ਫਿਰ ਉਸ ਤੋਂ ਅਗਲਾ ਪ੍ਰੋਗਰਾਮ ਉੱਥੇ ਜਾਵਾਂਗੇ।
ਤੋਂ ਆਏ ਹੋਏ ਮੇਰੇ ਆੜ੍ਹਤੀ ਵੀਰੋ, ਜਿਹੜੀ ਗੱਲ ਜਤਿੰਦਰ ਜੀ ਨੇ ਕੀਤੀ ਹੈ ਉਹੀ ਮੈਂ ਕਰਨੀ ਸੀ ਵੀ ਤੁਸੀਂ ਅਜੇ 40 ਮਿੰਟ ਹੋਏ ਮੀਟਿੰਗ ਸ਼ੁਰੂ ਹੋਈ, ਸਿਰਫ 40 ਮਿੰਟ, 40 ਮਿੰਟ ਹੋਏ ਆ ਤੇ ਤੁਹਾਨੂੰ ਭਾਜੜਾਂ ਪੈ ਗਈਆਂ। ਮੈਂ ਤਾਂ ਦੁਕਾਨਾਂ 'ਚ ਬਹਿ ਜਾਈਏ, ਗਰਮੀ ਬੜੀ ਲੱਗਦੀ ਹੈ, ਇਸ ਕਰਕੇ ਆਰਾਮ ਨਾਲ ਬੈਠੋ। ਅਸੀਂ ਕੱਲ ਵੀਰ ਜੀ, ਭਾਈ ਸਾਹਿਬ।
ਹੋ ਜਾਵੇ, ਇਹ ਕੋਈ ਆੜ੍ਹਤੀਆ ਉਸ ਫੈਸਲੇ ਤੇ ਖਰਾ ਨਾ ਉਤਰੇ ਤੇ ਅਸੀਂ ਉੱਥੇ ਫਿਰ ਸਹੁੰ ਖਾਧੀ ਹੋਈ ਹੈ ਕਿ ਉਹਦੇ ਗੱਤੇ, ਉਹਦੇ ਵਿਆਹ ਤੇ, ਉਹਦੀ ਪਾਰਟੀ ਤੇ ਉਹਨੂੰ ਤਾਸ਼ ਤੇ ਵੀ ਨਹੀਂ ਬਿਠਾਉਣਾ। ਇਸ ਕਰਕੇ ਸਾਡੀ ਮੰਡੀ 'ਤੇ ਕਾਮਯਾਬ ਹੁੰਦਾ। ਸੋ ਕਾਲੜਾ ਜੀ, ਮੈਂ ਤਾਂ ਸਾਡੀ ਮੰਡੀ ਵਾਲਾ ਹੱਲ ਦੱਸਿਆ, ਛੋਟਾ ਜਿਹਾ ਸੀ, ਅਸੀਂ ਕਰ ਲਿਆ। ਇਹ ਪੰਜਾਬ ਦਾ ਹੱਲ ਹੈ, ਵੱਡਾ।
ਹੈਗੇ ਨੇ।
ਔਰ ਸਾਰੇ ਆਪਾਂ ਆੜ੍ਹਤੀ ਆਪਾਂ ਦੇ ਢਿੱਡ ਪਿੱਛੇ ਆਏ ਆ। ਸਾਰੇ ਜਿਹੜੇ ਪੰਜਾਬ ਸਰਕਾਰ, ਪੰਜਾਬ ਸਰਕਾਰ।
ਹੌਲੀ ਹੌਲੀ ਮੰਡੀਆਂ ਖੋਲ੍ਹਦੀਆਂ ਜਾਂਦੀਆਂ ਜੇ ਤੇ ਇਹਦੇ 'ਚ ਵੀ ਆਪਣੀ ਹੱਦ ਤੱਕ ਹੈ। ਇੰਨੀਆਂ ਗੱਲਾਂ ਦੇ ਨਾਲ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਥੀਓ, ਤੁੱਲੀ ਜੀ ਨੇ ਪੂਰੇ ਡਿਟੇਲ ਨਾਲ ਆਪਣੀ ਗੱਲਾਂ ਮਜ਼ਦੂਰ ਯੂਨੀਅਨ ਦੀ ਤੇ ਇੱਕ ਹੋਰ ਖਾਸ ਮਸਲਾ ਇਹਨਾਂ ਨੇ ਉਠਾਇਆ ਕਿ ਜਿਹੜੀਆਂ ਨੇ।
ਕਿਉਂਕਿ ਸਾਡੀਆਂ ਹੋਰ ਵੀ ਮੰਗਾਂ ਨੇ ਜਿਹੜੀਆਂ ਕਾਫੀ ਡਿਟੇਲ 'ਚ ਮੈਂ ਜ਼ਿਆਦਾ ਸਮਾਂ ਨਾ ਲਵਾਂ, ਕਿਉਂਕਿ ਮੰਗਾਂ ਸਾਡੀਆਂ ਮਜ਼ਦੂਰਾਂ ਦੀਆਂ ਹੋਰ ਵੀ ਨੇ। ਲੇਕਿਨ ਇੱਕ ਗੱਲ ਮੈਂ ਤੁਹਾਨੂੰ ਦੱਸਤੀ ਹੈ ਕਿ ਜਿੰਨਾ ਤੱਕ ਆਉਣ ਵਾਲੇ ਸਮੇਂ 'ਚ ਸੈਂਟਰ ਹੋਵੇ, ਪੰਜਾਬ ਹੋਵੇ, ਸਾਡੀ ਮਜ਼ਦੂਰੀ 'ਚ 25% ਵਾਧਾ ਨਹੀਂ ਹੋਵੇਗਾ।
ਆਉਣਾ ਬੜਾ ਔਖਾ ਹੈ ਤੇ ਕੋਈ ਖੁਸ਼ੀ ਖੁਸ਼ੀ ਨਹੀਂ ਆਏ, ਲੇਕਿਨ ਪੰਜਾਬ ਸਰਕਾਰ ਦਾ ਆਪਾਂ ਸਿਆਪਾ ਕਰਨ ਆਏ ਹਾਂ ਇੱਥੇ। ਸਾਰੇ ਮੇਰੇ ਵੀਰ ਮੇਰੇ ਨਾਲ ਨਾਰਾ ਲਾਉਣਗੇ, ਜਿਸ ਤਰ੍ਹਾਂ ਮੇਰੇ ਤੋਂ ਪਹਿਲੇ ਬੁਲਾ ਰਹੇ। ਪੰਜਾਬ ਸਰਕਾਰ, ਪੰਜਾਬ ਸਰਕਾਰ, ਸਾਡੇ ਹੱਕ, ਸਾਡੇ ਹੱਕ। ਦੋਸਤੋ, ਇੱਕ ਕਹਾਵਤ ਹੈ ਵੀ ਦੁਨੀਆ ਮੰਨਦੀ ਹੈ ਜੋਰਾਂ ਨੂੰ, ਲੱਖ ਲਾਹਨਤ ਹੈ ਕਮਜ਼ੋਰਾਂ ਨੂੰ। ਜੇ ਆਪਾਂ ਤਗੜੇ ਆ, ਆਪਾਂ ਆਪਣੇ ਹੱਕ ਲੈ ਕੇ ਛੱਡਾਂਗੇ। ਔਰ ਜਿਸ ਤਰ੍ਹਾਂ ਇਹ ਮਾਰਕੀਟ ਵਾਲਿਆਂ ਨੂੰ ਕੋਈ ਚੀਜ਼ ਪ੍ਰੋਵਾਈਡ ਨਹੀਂ ਕਰਵਾਏਗਾ, ਇਹਨਾਂ ਨੂੰ ਪਾਣੀ ਵੀ ਨਹੀਂ ਪਿਆਣਾ ਆਪਾਂ। ਜੇ ਆਪਣੇ ਢਿੱਡ ਭਰਦੇ ਨੇ, ਆਪਣੇ ਕੀ ਲੱਗਦੇ ਨੇ? ਬਿਲਕੁਲ ਇਹਨਾਂ ਦੀ ਕੋਈ ਮਦਦ ਨਹੀਂ ਕਰਨੀ। ਜੇ ਸਾਰੇ ਮਜ਼ਦੂਰ ਆਪਣੇ ਨਾਲ ਨੇ, ਕਾਲਾ ਜੀ ਸਟਾਲ ਮੰਗੀ।
ਜਦ ਤੱਕ ਮਜ਼ਦੂਰੀ 25% ਨਹੀਂ ਵਧਦੀ, ਕੱਲ੍ਹ ਤੇ ਬੰਦ ਕਰ ਦਿੱਤੀਆਂ ਜਾਣਗੀਆਂ। ਦੂਜੇ ਪਾਸੇ ਕਹਿੰਦਾ ਕਿ ਮੰਡੀਆਂ ਬੰਦ ਕਰਾਓ, ਨਾ ਰੁਕੀਆਂ ਤੇ ਗਿਣਤੀ ਵੱਧਦੀ ਜਾਊਗੀ। ਮੈਂ ਤੁਹਾਨੂੰ ਇਹ ਗੱਲ ਕਹੀ ਸੀ ਵੀ ਸੁਝਾਅ ਦਿਓ, ਸਾਹਮਣੇ ਖੜੀ।